Preview. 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 Preview.
ਇਹ ਤੁਹਾਨੂੰ ਪੂਰਾ ਪ੍ਰੋਪਰ ਐਡਰੈਸ ਜਿਹੜਾ ਸਾਡਾ ਦਰਸ਼ਕਾਂ ਨਾਲ ਸਾਂਝਾ ਕਰੋ।
ਐਡਰੈਸ ਸਾਡੀ ਸ਼ਾਪ ਦੇ, ਸਭ ਤੋਂ ਪਹਿਲਾਂ ਤਾਂ ਮੈਂ ਐਡਰੈਸ ਦੱਸਾਂ, ਇਸ ਤੋਂ ਪਹਿਲਾਂ ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਮੇਰੇ ਜੋ ਮ- ਪੱਤਰਕਾਰ ਵੀਰ ਹੈ, ਸਰਬਜੀਤ ਜੀ ਹੈ, ਹਰਪਾਲ ਜੀ ਹੈ, ਹਨੀਫ ਜੀ ਹੈ, ਜਿਹੜੇ ਉਰੇ ਆਏ ਹੈ ਆਪਣਾ ਸਮਾਂ ਕੱਢ ਕੇ। ਔਰ Z M Fashion and Fragrance ਜਿਹੜੀ ਸ਼ਾਪ ਹੈ, ਇਹ ਰਾਜੇ ਦੇ ਬਾਗ ਦੇ ਵਿੱਚ ਸੁਬਹਾਨ ਹਸਪੀਟਲ ਦੇ ਬਿਲਕੁਲ ਸਾਹਮਣੇ ਇਹ ਸ਼ਾਪ ਕੀਤੀ ਹੈ। ਔਰ ਸਾਡਾ ਹੋਲਸੇਲ ਦਾ ਕੰਮ ਹੈ ਸਰਬਜੀਤ ਜੀ ਇੱਥੇ। ਬੇਸਿਕਲੀ ਅਸੀਂ ਹੋਲਸੇਲ ਕਰਦੇ ਹਾਂ। ਇਹ ਇੱਕ ਡੈਮੋ ਸਟੋਰ ਸੀ ਜਿਹੜਾ ਉਰੇ ਲਾਂਚ ਕੀਤਾ ਵੀ ਆਪਣੇ ਸ਼ਹਿਰ ਦੇ ਵਿੱਚ ਹੈ, ਘੱਟੋ ਘੱਟ ਸਾਡੇ ਸ਼ਹਿਰ ਦੇ ਵਿੱਚ ਵੀ ਲੋਕਾਂ ਨੂੰ ਪਤਾ ਲੱਗੇ ਵੀ ਹਾਂ, ਇਸ ਨਾਮ ਦੇ ਕੋਈ ਬ੍ਰਾਂਡ ਹੈ।
ਅ, ਜਿਸ ਤਰ੍ਹਾਂ ਦੇਖਿਆ ਜਾਂਦਾ ਆਪਣੇ ਸ਼ਹਿਰ ਦੇ ਵਿੱਚ ਜਿਹੜਾ ਬਹੁਤ ਟ੍ਰੈਂਡ ਹੈਗਾ ਅ, ਚੱਲ ਰਿਹਾ ਅੱਜ ਕੱਲ, ਜਿਹੜਾ ਇਸ ਤੁਹਾਡੇ ਵਾਲੇ ਕੰਮ ਦਾ ਨਵਾਂ ਸ਼ੁਰੂ ਕੀਤਾ ਤੁਸੀਂ ਨੇ, ਸ਼ਹਿਰ ਦੇ ਵਿੱਚ ਬਹੁਤ ਟ੍ਰੈਂਡ ਆ, ਬਹੁਤ ਸ਼ਾਪਾਂ ਜਿਹੜਾ ਖੁੱਲ ਰਹੀਆਂ ਨੇਗੀਆਂ, ਕਿ ਉਹਨਾਂ ਦੇ ਨਾਲੋਂ ਹਟ ਕੇ ਆਪਣਾ ਜਿਹੜਾ ਕੰਮ ਹੋਊਗਾ?
ਹਾਂ, ਉਹਨਾਂ ਦੇ ਵਿੱਚੋਂ ਬਹੁਤ ਅੱਛਾ ਕੁਐਸਚਨ ਹੈ ਜੀ ਸਰਬਜੀਤ ਜੀ। ਇਹ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਹਰੇਕ ਬੰਦੇ ਦਾ ਕੰਮ ਕਰਨ ਦਾ ਆਪਣਾ ਸਟਾਈਲ ਹੈ। ਜੋ ਸਾਡਾ ਸਟਾਈਲ ਹੈ, ਅਸੀਂ ਬੇਸਿਕਲੀ ਵਰਕ ਕਰ ਰਹੇ ਹਾਂ ਬ੍ਰਾਂਡਸ ਦੇ ਉੱਪਰ। ਅਸੀਂ ਗੁੱਚੀ, ਅਰਮਾਨੀ ਔਰ ਟੌਮ ਫੋਰਡ ਵਰਗੇ ਜਿਹੜੇ ਪਰਫਿਊਮਸ ਹੈ, ਉਹਨਾਂ ਦੇ ਸਿਮਿਲਰ ਖੁਸ਼ਬੂਆਂ ਲੈ ਕੇ ਆ ਰਹੇ ਹਾਂ। ਔਰ ਇੱਕ ਸਾਡੀ ਜਿਹੜੀ ਖੂਬੀ ਇਹ ਹੈ ਕਿ ਅਸੀਂ ਵੂਮਨ ਜਿਹੜਾ ਸੈਗਮੈਂਟ ਹੈ ਉਹ ਚੱਕਿਆ ਹੈ। ਔਰਤਾਂ ਦੇ ਲਈ ਜਿਹੜੇ ਸਾਡੇ ਕੋਲ ਅਪਰੋਕਸੀਮੇਟਲੀ ਵੀਹ ਐਸੀਆਂ ਖੁਸ਼ਬੂਆਂ ਹੈਗੀਆਂ, ਦਾ ਬੈਸਟ ਇੰਟਰਨੈਸ਼ਨਲ ਫ੍ਰੈਗਰੈਂਸਿਸ ਹੈਗੀਆਂ, ਜਿਹੜਾ ਸਾਨੂੰ ਦੂਸਰੇ ਮਤਲਬ ਸ਼ਾਪਸ ਦੇ ਨਾਲੋਂ, ਦੂਸਰੇ ਬ੍ਰਾਂਡਸ ਦੇ ਨਾਲੋਂ ਅਲੱਗ ਕਰਦਾ ਹੈ।
ਜਿਸ ਤਰ੍ਹਾਂ ਦੁਕਾਨਦਾਰ ਕਹਿ ਦਿੰਦੇ ਨੇ ਆਪਣੇ ਸ਼ਹਿਰ ਦੇ ਵੀ ਆ ਪਾਕਿਸਤਾਨ ਚੋਂ ਆਇਆ ਵੇ ਜੀ, ਆ ਉੱਥੋਂ ਅ, ਸਾਊਦੀਆ ਚੋਂ ਆਇਆ ਉੱਥੋਂ, ਇੱਕ ਇਹੋ ਜਿਹੇ ਟ੍ਰੈਂਡ ਵੀ ਆਪਣੇ ਕੋਲ ਜਿਹੜੇ ਸਪੈਸ਼ਲੀ ਰੱਖੇ ਹੋਣਗੇ ਬਾਹਰ?
ਸਰ ਦੇਖੋ, ਕੁਛ ਕੁ ਜਿਹੜਾ ਅ, ਮਤਲਬ ਊਦ ਟਾਈਪ ਜਿਹੜਾ ਪਰਫਿਊਮ ਹੈ, ਜਿਹੜਾ ਅਰਬ ਲੋਕ ਇਸਤੇਮਾਲ ਕਰਦੇ ਨੇ, ਉਹ ਇੰਪੋਰਟ ਕਰਦੇ ਹਾਂ ਅਸੀਂ ਦੁਬਈ ਤੋਂ। ਕੁਛ ਕੁ ਇੱਥੋਂ ਵੀ ਆਉਂਦਾ। ਇਹ ਨਹੀਂ ਹੈ ਕਿ ਸਾਰੇ ਦਾ ਸਾਰੇ ਹੀ ਅਸੀਂ ਅ, ਮੈਂ ਕਹਿ ਵੀ ਅਸੀਂ ਕਿਤੋਂ ਮੰਗਾਉਣੇ, ਨਹੀਂ ਮੰਗਾਉਣੇ। ਕੁਛ ਇੱਥੋਂ ਵੀ ਅਸੀਂ ਪਰਚੇਜ਼ ਕਰਦੇ ਹਾਂ ਜੀ, ਕੁਛ ਅਸੀਂ ਇੰਪੋਰਟ ਵੀ ਕਰਦੇ ਹਾਂ ਦੁਬਈ ਤੋਂ। ਇਹਦੇ ਵਿੱਚ ਜਿਹੜਾ ਹੈਗਾ ਰਲਿਆ ਮਿਲਿਆ ਮਤਲਬ ਮਟੀਰੀਅਲ ਹੁੰਦਾ।
ਕੁਝ ਕੁ ਪਰਫਿਊਮ ਜਿਹੜੇ ਸਾਡੇ ਦਰਸ਼ਕਾਂ ਨੂੰ ਤੁਸੀਂ ਸਾਂਝੇ ਕਰੋਗੇ ਤਾਂ ਅ, ਵੀ ਜਿਹੜੇ ਤੁ- ਤੁਹਾਡੇ ਕੋਲ ਸਪੈਸ਼ਲੀ ਨੇ, ਜਿਹੜੇ ਤੁਸੀਂ ਆਪਣੇ ਤੁਹਾਡੇ ਮਨ ਦੇ ਵਿੱਚ ਲੱਗਦਾ ਵੀ ਜਿਹੜੇ ਹੈਗੇ ਨੇ ਸਾਡੀ ਬੈਸਟ ਜਿਹੜੀ ਹੈਗੀ ਹੈ ਕੁਆਲਿਟੀ?
ਸਰ, ਉਹ ਮੈਂ ਤੁਹਾਨੂੰ ਦੱਸਦਾ, ਇੱਕ ਕੰਸਾਈਨਮੈਂਟ ਸਾਡਾ ਜਿਹੜਾ ਲੇਟ ਹੋਇਆ ਹੋਇਆ, ਉਹਦੇ ਕਰਕੇ ਜਿਹੜਾ ਹੈਗਾ ਉਹ ਉਹ ਆਏ ਨਹੀਂ, ਲੇਕਿਨ ਜਿਹੜਾ ਸਾਡੇ ਕੋਲ ਅਵੇਲੇਬਲ ਹੈ ਮੈਂ ਉਹ ਦੱਸ ਦਿੰਦਾ ਸਰ। ਜਿਸ ਤਰ੍ਹਾਂ ਅ, ਖੁਸ਼ਬੂਆਂ ਹੈਗੀਆਂ, ਵੇਵ ਨਾਮ ਦੀ ਖੁਸ਼ਬੂ ਹੈ ਜੀ ਸਾਡੇ ਕੋਲ, ਊਦ ਬਲੈਕ ਊਦ ਹੈਗਾ, ਕਸ਼ਮੀਰੀ ਊਦ ਹੈਗਾ ਔਰ ਊਦ ਟਾਈਪ ਜਿੰਨੀ ਵੀ ਖੁਸ਼ਬੂ ਹੈਗੀ, ਜਿਹਨੂੰ ਆਪਾਂ ਕਹਿੰਦੇ ਲੱਕੜ ਦੀ ਜਿਹੜੀ ਫਰੈਗਰੈਂਸ ਹੁੰਦੀ ਹੈ। ਬਾਕੀ ਫਲੋਰਾ ਟਾਈਪ ਇਹਦੇ ਵਿੱਚ ਜਿਹੜਾ ਹੈਗਾ ਕੁਝ ਕੁ ਖੁਸ਼ਬੂਆਂ ਐਸੀਆਂ ਜਿਹੜੀਆਂ ਫ੍ਰੈਂਚ ਫਰੈਗਰੈਂਸਿਸ ਕਹਿੰਦੇ ਆ, ਜਿਹੜੀਆਂ ਆਪਾਂ ਅ, ਗੱਲ ਕਰਦੇ ਪਰਫਿਊਮ ਟਾਈਪਸ। ਪਰਫਿਊਮ ਟਾਈਪ ਵੀ ਸਾਡੇ ਕੋਲ ਖੁਸ਼ਬੂ ਮਿਲ ਜਾਂਦੀ ਹੈ, ਸਾਡੇ ਕੋਲ ਲੱਕੜ ਦੀ ਵੀ ਮਿਲ ਜਾਂਦੀ ਹੈ, ਸਾਡੇ ਕੋਲ ਫੁੱਲਾਂ ਦੀ ਵੀ ਮਿਲ ਜਾਂਦੀ ਹੈ। ਹਰ ਕਿਸਮ ਦੀ ਖੁਸ਼ਬੂ ਜਿਹੜੀ ਕਿ ਅਵੇਲੇਬਲ ਹੈ। ਬਾਕੀ ਜਿਹੜਾ ਮੈਂ ਤੁਹਾਨੂੰ ਗੱਲ ਕੀਤੀ ਲੇਡੀਜ਼ ਦੀ, ਉਹ ਲੇਡੀਜ਼ ਦੇ ਜਿਹੜਾ ਹੈਗਾ ਉਹ ਅਹ, ਜਿਹੜੇ ਪਰਫਿਊਮਸ ਹੈਗੇ ਅਹ, ਖਾਸ ਤੌਰ ਤੇ ਜਿਹੜਾ ਉਹਨਾਂ ਨੂੰ ਸੂਟ ਕਰਦੇ ਲੇਡੀਜ਼ ਨੂੰ, ਉਹ ਵੀ ਜਿਹੜਾ ਹੈਗਾ ਸਾਡੇ ਕੱਲ੍ਹ ਤੱਕ ਅਵੇਲੇਬਲ ਹੋ ਜਾਣਗੇ ਇੱਥੇ। ਬਾਕੀ ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਦੱਸ ਦਵਾਂ ਕਿ ਅਹ, ਸਾਡਾ ਜਿਹੜਾ ਇੱਕ ਸਟੋਰ ਹੈ ਉਹ ਆਲਰੇਡੀ ਮਾਨਸਾ ਦੇ ਵਿੱਚ ਅਸੀਂ ਖੋਲ੍ਹ ਚੁੱਕੇ ਹਾਂ। ਇੱਕ ਇਸ ਤੋਂ ਅਗਲਾ ਜਿਹੜਾ ਸ- ਸਾਡਾ ਸਟੋਰ ਹੈ ਉਹ ਆ ਰਿਹਾ ਬਰਨਾਲੇ ਦੇ ਵਿੱਚ ਤੇ ਨਾਲ ਜਿਹੜਾ ਹੈਗਾ ਜ਼ੀਰਕਪੁਰ ਔਰ ਮੋਹਾਲੀ, ਚੰਡੀਗੜ੍ਹ। ਕਿਉਂਕਿ ਸਾਡਾ, ਮੈਂ ਤੁਹਾਨੂੰ ਦੱਸਿਆ ਵੀ ਕੰਮ ਜਿਹੜਾ ਹੈਗਾ ਸਾਡਾ ਜ਼ਿਆਦਾ ਬਾਹਰ ਕੰਮ ਹੈ, ਇੱਥੇ ਤਾਂ ਸਿਰਫ ਔਰ ਸਿਰਫ ਅਸੀਂ ਇੱਕ ਡੈਮੋ ਸਟੋਰ ਦੇ ਤੌਰ ਦੇ ਉੱਪਰ ਹੀ ਬੈਠੇ ਹਾਂ।
ਜਿਸ ਤਰ੍ਹਾਂ ਦੇਖਿਆ ਜਾਂਦਾ ਵੀ ਜਿਹੜਾ ਆਪਣਾ ਮਲੇਰਕੋਟਲਾ ਸ਼ਹਿਰ ਆ, ਇਤਿਹਾਸ ਨੂੰ ਲੈ ਕੇ ਲਾ ਲਓ ਜਾਂ ਖਾਣ ਪੀਣ ਦੇ ਵਸਤਾਂ ਨੂੰ ਲੈ ਕੇ ਲਾ ਲਓ, ਕੱਪੜੇ ਨੂੰ ਲੈ ਕੇ ਲਾ ਲਓ, ਬਹੁਤ ਤਰ੍ਹਾਂ ਦੀਆਂ ਵਸਤਾਂ ਨੇ ਸਾਡੇ ਮਲੇਰਕੋਟਲੇ ਸ਼ਹਿਰ ਦੀਆਂ ਮਸ਼ਹੂਰ ਨੇ, ਦੁਨੀਆ ਦੇ ਵਿੱਚ ਜਾਣੇ ਜਾਂਦੇ ਨੇ।
ਜੀ ਜੀ
ਸਪੈਸ਼ਲ ਲੋਕ ਜਿਹੜੇ ਹੈਗੇ ਨੇ, ਫੋਰਨਰ ਲੋਕ ਵੀ ਇੱਥੇ ਦੇਖਣ ਵਾਸਤੇ ਔਰ ਉਹ ਖਰੀਦ ਫਰੋਖਤ ਕਰਨ ਵਾਸਤੇ ਆਉਂਦੇ ਨੇ। ਮੈਨੂੰ ਲੱਗਦਾ ਵੀ ਉਹ ਦਿਨ ਦੂਰ ਨਹੀਂ ਜਦੋਂ ਸੈਂਟ ਦੇ ਵਾਸਤੇ ਵੀ ਲੋਕ ਮਲੇਰਕੋਟਲਾ ਸ਼ਹਿਰ ਨੂੰ ਇੱਕ ਪਹਿਲ ਦੀ ਕਤਾਰ ਦੇ ਵਿੱਚ ਮੋਹਰੀ ਮੰਨਣਗੇ।
ਹਾਂਜੀ, ਮੈਂ ਉਮੀਦ ਕਰਦਾ ਵੀ ਇਹ ਵੀ ਇਨਸ਼ਾਅੱਲਾ ਇੱਕ ਟਾਈਮ ਐਸਾ ਆ ਜਾਣਾ ਹੈ ਵੀ ਇਹ ਕੰਮ ਹੋ ਜਾਣਾ, ਕਿਉਂਕਿ ਬਹੁਤ ਸਾਰੇ ਮੇਰੇ ਵੀਰ ਹੈ ਜਿਹੜੇ ਮੇਰੇ ਤੋਂ ਪਹਿਲਾਂ ਇਹ ਕੰਮ ਕਰ ਰਹੇ ਨੇ। ਔਰ ਸਾਡੇ ਨਾਲ ਤੁਸੀਂ ਹਿਸਟਰੀ ਦੀ ਗੱਲ ਕੀਤੀ ਹੈ, ਹਿਸਟੋਰੀਅਨ ਤਾਂ ਸਾਡੇ ਨਾਲ ਹੀ ਬੈਠੇ ਆ ਅ, ਸਾਡੇ ਵੱਡੇ ਭਰਾ ਆਪਣੇ ਇਫਤਖਾਰ ਜੀ। ਬਾਕੀ ਰਹੀ ਗੱਲਬਾਤ, ਇਹਨਾਂ ਨੂੰ ਵੀ ਬੜੀ ਪਰਖ ਹੈ ਜੀ, ਖੁਸ਼ਬੂਆਂ ਦੀ ਬੜੀ ਪਰਖ ਹੈ। ਔਰ ਮੈਂ ਉਮੀਦ ਕਰਦਾ ਕਿ ਅ, ਜੋ ਅ, ਸਾਡਾ ਗਾਹਕ ਹੈ ਉਹਦੀ ਉਮ-
ਸਾਹਿਬ, ਇੱਕ ਆਪਣਾ ਮਲੇਰਕੋਟਲਾ ਸ਼ਹਿਰ ਇੱਕ ਨਵਾਬੀ ਸ਼ਹਿਰ ਹੈ ਤੇ ਇਹਦੇ ਵਿੱਚ ਕੋਈ ਝਲਕ ਦਿਖ ਰਹੀ ਹੈ ਤੁਹਾਨੂੰ ਸ਼ਹਿਰ?
ਜੀ। ਬਿਲਕੁਲ ਜੀ, ਜਿਹੜੇ ਅਤਰ ਹੈ, ਅਤਰ ਸਰ ਮੈਂ ਤੁਹਾਨੂੰ ਦੱਸਦਾ ਟ੍ਰੈਂਡ ਹੌਲੀ ਹੌਲੀ ਚੇਂਜ ਹੁੰਦੇ ਆਉਂਦੇ ਨੇ। ਆਪਾਂ ਦੇਖ ਰਹੇ ਸੀਗੇ ਜਦੋਂ ਅਸੀਂ ਛੋਟੇ ਸੀਗੇ, ਇੱਕ ਬੈਲ ਬਾਟਮ ਪੈਂਟ ਚੱਲਦੀ ਹੁੰਦੀ ਸੀ ਬੜੀ ਖੁੱਲੀ, ਉਸ ਤੋਂ ਬਾਅਦ ਬੜੀ ਤੰਗ ਮੂਹਰੀ ਚੱਲੀ, ਉਸ ਤੋਂ ਬਾਅਦ ਮੀਡੀਅਮ ਆ ਗਈ, ਹੁਣ ਦੁਬਾਰਾ ਫੇਰ ਬੈਲ ਬਾਟਮ ਦਾ ਜਿਹੜਾ ਹੈਗਾ ਟ੍ਰੈਂਡ ਹੁੰਦਾ ਜਾ ਰਿਹਾ ਹੈ। ਪਹਿਲਾਂ ਸਰ ਜਿਹੜਾ ਸ਼ੁਰੂਆਤ ਹੋਈ ਖੁਸ਼ਬੂਆਂ ਦੀ, ਉਹ ਅਤਰ ਮਤਲਬ ਇਸਤੇਮਾਲ ਕਰਦੇ ਸੀਗੇ ਨਵਾਬ, ਉਸ ਤੋਂ ਬਾਅਦ ਪਰਫਿਊਮ ਆ ਗਏ, ਸਪਰੇਅ ਆ ਗਏ, ਡੀਓਡਰੈਂਟ ਆ ਗਏ, ਤੇ ਉਸ ਤੋਂ ਬਾਅਦ ਦੁਬਾਰਾ ਫੇਰ ਮੁੜ ਕੇ ਜਿਹੜਾ ਟ੍ਰੈਂਡ ਹੈ ਇਹ ਅਤਰਾਂ ਦੇ ਉੱਪਰ ਆਇਆ। ਇਹ ਜਿਹੜੀ ਨਵਾਬੀ ਇੱਕ ਮਤਲਬ ਆਪਾਂ ਗੱਲ ਕਰੀਏ ਕਿ ਉਹ ਉਸ ਸੈਗਮੈਂਟ ਨੂੰ ਦਰਸਾਉਂਦਾ ਜੀ।
ਜਿਵੇਂ ਗੱਲ ਕੀਤਾ ਤੁਸੀਂ ਨਵਾਬੀ ਇਤਰਾਂ ਦੀ, ਸਾਡੇ ਕੋਲੇ ਸ਼ਹਿਰ ਮਲੇਰਕੋਟਲਾ ਦਾ ਖਜ਼ਾਨਾ ਇੱਕ ਇੱਕ ਵਾਰ ਬੈਠੇ ਨੇ ਸਾਡੇ ਕੋਲੇ, ਇਹਨਾਂ ਨੂੰ ਪੁੱਛਣਾ ਚਾਹਾਂਗੇ ਵੀ ਤੁਹਾਨੂੰ ਵੀ ਮਾੜਾ ਮੋਟਾ ਜਿਹੜਾ ਹੈਗਾ ਪੁਰਾਣੇ ਇਤਿਹਾਸ ਦਾ ਮਾੜਾ ਮੋਟਾ ਦਾ ਕਿਉਂ ਪ੍ਰੋਪਰ ਜਾਣਕਾਰੀ ਹੈ ਕਿ ਜਿਹੜੇ ਸਾਡੇ ਤੁਸੀਂ ਅੱਜ ਦੇਖ ਰਹੇ ਹੋ ਪਰਫਿਊਮ, ਇਹ ਉਹ ਨਵਾਬਾਂ ਵਕਤ ਹੀ ਵਰਤੇ ਜਾਂਦੇ ਸੀ ਪਹਿਲੇ ਦਾ, ਤੁਸੀਂ ਕੀ ਕਹਿਣਾ ਚਾਹੋਗੇ ਇਸ ਸੰਬੰਧੀ ਵਿੱਚ?
ਜੀ ਜੀ ਜੀ।
ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇਹ ਗੱਲਬਾਤ ਦੇ ਵਿੱਚ ਸ਼ਾਮਲ ਕੀਤਾ। ਗੱਲ ਇਹ ਹੈ ਕਿ ਜਿਹੜਾ ਪਰਫਿਊਮ ਹੈ ਉਹ ਤਾਂ ਅੱਜ ਦਾ ਕੰਸੈਪਟ ਹੈ। ਅਗਰ ਆਪਾਂ ਅਤਰ ਦੀ ਗੱਲ ਕਰੀਏ, ਅਤਰ ਤਾਂ ਵਰਤਿਆ ਹੀ ਨਵਾਬਾਂ ਤੋਂ ਜਾਂਦਾ ਸੀਗਾ। ਉਸ ਟਾਈਮ ਦੇ ਜਿਹੜੇ ਨਵਾਬ, ਅਵਧ ਦੇ ਨਵਾਬ ਜਾਂ ਹੋਰ ਜਿੰਨੇ ਵੀ ਨਵਾਬ ਹੋਏ ਨੇ, ਉਹਨਾਂ ਦੇ ਆਪਣੇ ਅਤਰਦਾਨ ਆਪਣੇ ਕੋਲੇ ਹੁੰਦੇ ਸੀਗੇ ਉਹਨਾਂ ਕੋਲੇ, ਔਰ ਉਹਨਾਂ ਕੋਲੇ ਉਹ ਅਤਰ ਹੁੰਦੇ ਸੀ ਜਿਹੜੇ ਮਾਰਕੀਟ ਦੇ ਵਿੱਚ ਨਹੀਂ ਮਿਲਦੇ ਸੀ, ਕਿਉਂਕਿ ਨਵਾਬਾਂ ਦੇ ਘਰ ਖਜ਼ਾਨੇ ਦਾ ਕੀ ਘਾਟਾ ਹੈ ਜੀ। ਇਸ ਕਰਕੇ ਮੇਰੇ ਕੋਲੇ ਅੱਜ ਵੀ ਨਵਾਬਾਂ ਦੇ ਦੌਰ ਦੇ ਅਤਰਦਾਨ ਔਰ ਅਤਰ ਸਾਂਭੇ ਪਏ ਨੇ।
ਮੈਂ ਅਤਰਦਾਨ ਵੀ ਦਿਖਾ ਸਕਦਾ, ਨਵਾਬਾਂ ਦੇ ਦੌਰ ਦੇ ਨਵਾਬਾਂ ਦੇ ਟਾਈਮ ਦਾ ਅਤਰ ਵੀ ਦਿਖਾ ਸਕਦਾ, ਉਸ ਟਾਈਮ ਦੀਆਂ ਤੁਹਾਨੂੰ ਸ਼ੀਸ਼ੀਆਂ ਵੀ ਦਿਖਾ ਸਕਦਾ, ਜਿਹੜੀਆਂ ਕਿ ਬੈਲਜੀਅਮ ਦੇ ਕੱਚ ਦੀਆਂ ਬਣੀਆਂ ਹੋਈਆਂ ਨੇ, ਜਿਹਨੂੰ ਬਲੌਰ ਕਹਿੰਦੇ ਨੇ, ਬਲੌਰ ਦੀਆਂ ਬਣੀਆਂ ਹੋਈਆਂ ਨੇ। ਉਹ ਮਤਲਬ ਇਹ ਅਸਲ ਟ੍ਰੈਂਡ ਹੀ ਨਵਾਬਾਂ ਤੋਂ ਆਇਆ। ਔਰ ਜੇ ਮਲੇਰਕੋਟਲੇ ਦੀ ਗੱਲ ਕਰੀਏ ਤਾਂ ਮਲੇਰਕੋਟਲਾ ਜਿਹੜਾ ਹੈ ਖੁਸ਼ਬੂਆਂ ਦਾ ਹੀ ਸ਼ਹਿਰ ਹੈ, ਆਪਸੀ ਭਾਈਚਾਰੇ ਦਾ ਸ਼ਹਿਰ ਹੈ। ਆਪਸੀ ਭਾਈਚਾਰਾ ਜਿਹੜਾ ਖੁਸ਼ਬੂ ਤੋਂ ਬਗੈਰ ਨਹੀਂ ਆਉਂਦਾ। ਮਲੇਰਕੋਟਲਾ ਦਾ ਸਦੀਆਂ ਤੋਂ ਖੁਸ਼ਬੂਆਂ ਬਖੇਰਦਾ ਆਇਆ। ਅੱਜ ਇਹਦੇ 'ਚ ਇਜ਼ਾਫਾ ਕਰ ਰਹੇ ਨੇ ਮਾਮੂਨ ਸਾਹਿਬ, ਇਸ ਖੁਸ਼ਬੂਆਂ ਨੂੰ ਹੋਰ ਅੱਗੇ ਵਧਾ ਰਹੇ ਨੇ, ਆਪਸੀ ਭਾਈਚਾਰੇ ਨੂੰ ਖੁਸ਼ਬੂ ਦੇ ਜ਼ਰੀਏ ਅੱਗੇ ਵਧਾ ਰਹੇ ਨੇ। ਇਸ ਲਈ ਇਹ ਵਧਾਈ ਦੇ ਪਾਤਰ ਨੇ।
ਬਹੁਤ ਸੋਹਣੀ।